ਹਾਂ ਬਈ, ਇਹ ਹੈਗੀ ਆ ਬਈ ਆਪਾਂ ਨੂੰ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਵਰਦੀ ਮਿਲੀ ਸੀ, ਇਹ ਵੀ ਘੈਂਟ ਸੀਗੀ। ਆ ਇਹਦਾ ਥੋੜਾ ਜਿਹਾ ਕੱਪੜਾ ਖਰਾਬ ਨਿਕਲਦਾ ਸੀਗਾ, ਬੁਰਜਾ ਆ ਜਾਂਦਾ ਸੀ ਹੋਰ ਹੀ। ਹੁਣ ਇਹ ਹੈਗੀ।
ਇਹ ਗਾਰੰਟੀ ਚਾਹੀਦਾ ਤਾਂ ਨਹੀਂ।
ਬਾਬਾ, ਇਹ ਗੋਲਡਨ ਜੀ ਭੈਣ ਚੋ ਵਿਆਹ ਵਾਲਾ ਮੁੰਡਾ ਹੀ ਲੱਗਦਾ ਨਾ ਓਏ ਪਾ ਕੇ ਤਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਜੀ 6:30 ਦਾ। ਆਪਾਂ ਚੱਲ ਪਏ ਜਿੰਮ ਕਣੀ ਤੇ ਬੱਚੇ ਆਪਣੇ ਸੁੱਤੇ ਪਏ ਆ ਦੋਨੇ, ਭੁੱਲਰ ਤੇ ਹਰਪਾਲ ਪਏ ਆ ਸੁੱਤੇ। ਮੈਂ ਆਪਾਂ ਜਿੰਮ ਜਾ ਆਈਏ ਤੇ ਜਿੰਮ ਜਾ ਕੇ ਆ ਕੇ ਫਿਰ ਵਰਦੀ ਵੀ ਫੜ ਕੇ ਲਿਆਉਣੀ ਅੱਜ ਨਵੀਂ ਭੁੱਚੋ ਮੰਡੀ ਤੋਂ। ਅੱਜ ਕਿਹਾ ਗਾ ਵੀ ਸੋਮਵਾਰ ਨੂੰ ਵਰਦੀ ਪਾ ਕੇ ਜਾਣੀ ਆ। ਜਿੰਮ ਜਾ ਕੇ ਕਰਾਂ। ਆਪਾਂ ਜਿੰਮ ਜਾ ਕੇ ਮੁੜ ਆਏ ਜੀ, ਇਹਨਾਂ ਵਾਸਤੇ ਦੁੱਧ ਲਿਆਏ, ਚਾਹ ਪੀਵਾਂਗੇ, ਆਪਾਂ ਵੀ ਪੀਵਾਂਗੇ, ਆਪਣੇ ਵਾਸਤੇ ਹੀ ਆ। ਓਏ ਉੱਠੇ ਨਹੀਂ ਹਜੇ। ਭੁੱਲਰ, ਚਾਹ ਪੀ ਲੈ ਯਾਰ, ਚਾਹ ਧਰ ਕੇ ਗਿਆ ਸੀ, ਠੰਡੀ ਹੋਈ ਪਈ ਹੈਗੀ। ਉਹ ਲੈ ਭੁੱਲਰ, ਓਏ ਚਾਹ ਪੀ ਲੈ, ਲੈ ਆ ਲੈ ਚਾਹ ਪੀ।
ਖਾਲੀ ਬਾਟੀ ਹੋ ਗਈ।
ਆ ਦੇਖ ਤਾਂ ਲੈ, ਭਰੀ ਆ, ਪੀਤੀ ਨਹੀਂ ਤੂੰ ਉਦੋਂ ਦੀ, ਤੈਨੂੰ ਕਹਿ ਦਿਆ ਸੀ। ਲੈ।
ਰਾਤ ਵਾਲੀ ਆ।
ਕਾਹਦੇ ਵਾਲੀ ਆ?
ਰਾਤ ਵਾਲੀ।
ਬਾਬਾ ਤੇਰੇ ਯਾਦ ਆ ਗਈ, ਰਾਤ ਵਾਲੀ ਆ। ਓ ਉਸਤਾਦ ਜੀ, ਓ ਹੈਲੋ, ਉੱਠ ਖੜੋ ਮੇਰਾ ਵੀਰ, ਉੱਠ ਖੜੋ ਓਏ। ਓ ਤੁਹਾਨੂੰ ਰੱਬ ਦਾ ਵਾਸਤਾ, ਉੱਠ ਖੜੋ। ਚਾਹ ਵੀ ਬਣ ਗਈ ਹੁਣ, ਆ ਜਾਓ ਪੀ ਲਓ, ਲਓ ਉੱਠ ਖੜੋ।
ਜਿਹਦੇ ਕਰਕੇ ਆਪਾਂ ਹੋਰ ਕਰਦੇ।
ਕੀ?
ਪਾ ਦੇ ਚਾਹ।
ਲਾਵਾਂ ਤੱਤਾ ਡੋਂਗਾ ਉੱਤੇ ਡੋਲ੍ਹ ਦੂੰ, ਹਜੇ ਚਾਹ ਪਾ ਕੇ ਦਿਓ, ਗੱਲਾਂ ਦੇਖ ਕਰਦੇ। ਮੈਂ ਨਾ ਸੁੰਡੀ ਵਾਂਗੂ ਵੀ ਅੰਦਰ ਹੀ ਮਰੁੜੀ ਜਾਂਦੇ ਹੈਗੇ ਕੰਬਲਾਂ 'ਚ। ਧੁੱਪ ਤਾਂ ਦੇਖ ਲਓ ਆ ਕਿੱਡੀ ਕਿੱਡੀ ਆਈ ਜਾਂਦੀ ਹੈ ਕਮਰੇ 'ਚ।
ਬੰਦ ਕਰ ਦੇ ਭੈਣਾ, ਗਰਮੀ ਲੱਗਣ ਲੱਗ ਗਈ।
ਆ ਬਾਬੇ ਦਾ ਤਾਂ ਜਮੇ ਹੀ ਸਰ ਗਿਆ।
ਆ ਬੰਦ ਕਰ ਦੇ, ਗਰਮੀ ਲੱਗਣ ਲੱਗ ਗਈ ਭੈਣਾ, ਧੁੱਪ ਅੰਦਰ ਆਈ ਜਾਂਦੀ।
ਕੋਈ ਨਾ, ਰਜਾਈ ਨੂੰ ਧੁੱਪ ਲੱਗ ਜਾਣ ਦੇ ਉਹਦੇ ਭੁੱਲਰ ਵਾਲੇ ਨੂੰ।
ਚੱਲ ਤੂੰ ਚਾਹ ਪਾ।
ਪਾਵਾਂ ਚਾਹ ਕੇ ਮੈਂ?
ਪਾ ਲਾ ਚਾਹ ਹੁਣੇ।
ਆ ਗਈ ਜੀ ਕਹਿੰਦੇ ਨਵੀਂ ਡਰੈਸ ਆਪਣੀ, ਨਵੀਂ ਵਰਦੀ ਆ ਗਈ। ਇਹ ਸ਼ਰਟ ਦਾ ਕਲਰ ਆ ਗੋਲਡਨ ਜਿਹਾ ਗਾ ਤੇ ਬਲੈਕ ਪੈਂਟ ਆ। ਪੈਂਟਾਂ ਦੋ ਹੋਰ ਵੀ ਪਈਆਂ ਬਲੈਕ ਪਹਿਲਾਂ ਵਾਲੀ ਵਰਦੀ ਦੀਆਂ ਮੇਰੇ ਕੋਲੇ। ਤੇ ਇਹ ਸਮਾਈ ਆ ਸੀ ਇਸ ਵਾਰ ਰਾਜਪਾਲ ਭੁੱਚੋ ਵਾਲੇ ਤੋਂ, ਜਿਹੜਾ ਚੱਕ ਰਾਮ ਸਿੰਘ ਵਾਲਾ, ਆਪਣੇ ਪਿੰਡ ਵਾਲਾ ਰਾਜਪਾਲ ਟੇਲਰ। ਤੇ ਸਾਡੇ ਤੋਂ ਦੋ ਵਰਦੀਆਂ ਦਾ 2000 ਰੁਪਇਆ ਮੰਗਦਾ ਸੀ ਤੇ ਅਸੀਂ ਕਰੇ ਸੀ 1900 ਰੁਪਇਆ, 100 ਕੁ ਰੁਪਇਆ ਮਸੀਂ ਘਟਾਇਆ। ਤੇ ਭੁੱਲਰ ਵੀ ਕਹਿੰਦੇ ਅੱਜ ਚਮਕਾਰੇ ਮਾਰੀ ਜਾਂਦਾ ਚੋਬਰ ਚਮਕਾਰੇ। ਹੈਂ?
ਹੈਂ ਚਾਚਾ।
ਹੈਂ?
ਬਸ ਓਏ ਆਪਾਂ ਕਾੜੇ।
ਛੁੱਟ ਗਿਆ ਖਹਿੜਾ ਜੀਨਾਂ ਜੂਨਾਂ ਤੋਂ।
ਮੈਂ ਕਹਿੰਦਾ ਸ਼ੁਕਰ ਹੈ।
ਹੈਂ? ਲੈ ਬਾਬਾ, ਪਰ ਇਹਦਾ ਠੀਕ ਲੱਗਦੀ ਹੈ ਨਾ ਯਾਰ।
ਹੋਰ ਯਾਰ।
ਹੈਂ?
ਇੰਨੀ ਮਾੜੀ।
ਪਰ ਵਲ ਬਾਹਲੇ ਪੈਂਦੇ ਆ ਸ਼ਰਟ 'ਚ ਹਨਾ। ਉਹ ਗੱਲ ਮਾੜੀ ਹੈ।
ਪ੍ਰੈਸ ਮਾਰਨੀ ਚਾਹੀਦੀ ਹੈ।
ਹਾਂ।
ਬਾਬੇ ਉਹ ਕਹਿੰਦੇ ਆ ਗਏ ਮੁੰਡੇ, ਕਹਿੰਦੇ ਉਹ ਪੱਖਾ ਬੰਦ ਕਰਾ ਦੇ ਬਾਬਾ, ਕੋਈ ਨਾੜ ਚੜ੍ਹ ਜੂਗੀ ਠੰਡ ਨਾਲ, ਪੱਖੇ ਨਾਲ ਵੈਸੇ ਦੀ ਕੋਈ ਚੌੜ ਨਹੀਂ ਹੈਗੀ। ਰਜਾਈਆਂ ਦੇਖ ਕਿਹੜੇ ਹਿਸਾਬ ਦੀਆਂ ਲੈਂਦੇ ਆਪਾਂ ਉੱਤੇ। ਤੇ ਅੱਜ ਸਾਡੀ ਕੁੱਕ ਸਾਹਿਬ ਘਰੇ ਗਈ, ਤੇ ਰੋਟੀਆਂ ਤਾਂ ਅਸੀਂ ਵੈਸੇ ਵੀ ਨਾ ਬਣਾਉਣ ਦਾ ਬਹਾਨਾ ਹੀ ਹੁੰਦਾ ਸਾਡੇ ਕੋਲੇ। ਤੇ ਚੌਲ ਫਿਰ ਅੱਜ ਫੇਰ ਚੱਲਣਗੇ। ਹੈਰੀ ਜੀ, ਤੂੰ ਆਇਆ ਸੀ ਬਾਬਾ ਯਾਰ, ਤੂੰ ਬਣਾਉਂਦਾ ਚਾਰ ਰੋਟੀਆਂ, ਤੇਰੇ ਹੱਥ ਦੀਆਂ ਖਾਂਦੇ ਸੀ, ਹੈਂ?
ਮੈਂ ਸੁਣਿਆ ਰੋਟੀ ਬੜੀ ਕੇ ਗੋਲ ਗੋਲ ਬਣਾਉਂਦਾ।
ਮੇਰੇ ਹੱਥ ਦੀਆਂ ਤਾਂ ਐਸੀ ਵੈਸੀ ਖਾਓ।
ਨਹੀਂ, ਮੈਨੂੰ ਐ ਤੂੰ ਵਰਦੀ ਦਾ ਰਿਵਿਊ ਦਿਓ ਕਿਵੇਂ ਆ, ਊਂ ਤਾਂ ਸੋਹਣੀ ਲੱਗਦੀ ਆ ਨਾ ਯਾਰ।
ਵਰਦੀ ਬਹੁਤ ਵਧੀਆ ਬਾਈ।
ਬਸ ਇੱਕ ਕੰਮ ਮਾੜਾ ਗਾ, ਵਲ ਬਾਹਲੇ ਪੈਂਦੇ ਆ ਮੇਰੇ
ਹਾਂ, ਵਲ ਪੈਂਦੇ ਆ।
ਵਲ ਨਜਾਇਜ਼ ਜ਼ਿਆਦਾ ਪੈਂਦੇ ਆ ਵਲ। ਹਾਂ ਬਈ, ਇਹ ਹੈਗੀ ਆ ਬਈ ਆਪਾਂ ਨੂੰ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਵਰਦੀ ਮਿਲੀ ਸੀ, ਇਹ ਵੀ ਘੈਂਟ ਸੀਗੀ। ਆ ਇਹਦਾ ਥੋੜ੍ਹਾ ਜਿਹਾ ਕੱਪੜਾ ਖਰਾਬ ਨਿਕਲਦਾ ਸੀਗਾ, ਬੁਰਜਾ ਆ ਜਾਂਦਾ ਸੀ ਹੋਰ ਹੀ। ਹੁਣ ਇਹ ਆ ਗਈ।
ਇਹ ਗਾਰੰਟੀ ਚਾਹੀਦਾ ਤਾਂ ਨਹੀਂ?
ਬਾਬਾ, ਇਹ ਗੋਲਡਨ ਜੀ ਭੈਣ ਚੋ ਵਿਆਹ ਵਾਲਾ ਮੁੰਡਾ ਹੀ ਲੱਗਦਾ ਨਾ ਓਏ ਪਾ ਕੇ ਤਾਂ। ਹੈਂ?
ਇਹ ਗਾਰੰਟੀ ਚਾਹੀਦਾ ਤਾਂ ਨਹੀਂ ਆਉਂਦਾ ਹੁਣ ਪਰ।
ਇਹ ਗਾਰੰਟੀ ਚ ਆ ਬਾਬਾ, ਫੁੱਲ ਗਾਰੰਟੀ ਚ ਆ।
ਕੱਪੜੇ ਦੀ ਕੁਆਲਿਟੀ ਹੈ ਯਾਰ, ਕਾਟਨ ਦੀ ਹੈ।
ਇਹ ਵਰਦੀਆਂ ਤੋਂ ਖਹਿੜਾ ਕਦੋਂ ਛੁੱਟੂ, ਮੈਨੂੰ ਐ ਦੱਸੋ ਮਾੜਾ ਜਿਹਾ।
ਦੂਰੋਂ ਡੰਗੀ ਦਾ ਪੁਲਿਸ।
ਆ ਕਹਿੰਦੇ ਨਵਾਂ ਕੁੱਕ ਆਇਆ, ਨਵਾਂ ਕੁੱਕ ਆਇਆ।
ਬਾਬਾ, ਬਾਬਾ ਅੱਧਾ ਹੀ ਹੋਇਆ। ਹੈਂ? ਇੱਕ ਤਾਂ ਭੈਣ ਡੰਡੀ ਹੈ ਨਹੀਂ ਇਹਦੇ, ਆ ਦੇਖੀਂ।
ਆ ਫੜਾ ਨਾ ਇਹਨੂੰ ਪੋਣਾ ਜਿਹਾ। ਨੌਚੇ ਨਾ ਮਚਾ ਲਈਂ ਬਾਬਾ।
ਨਹੀਂ ਨਹੀਂ, ਮੱਚਦਾ ਕੋਈ ਨਹੀਂ। ਭੁੱਲਰ ਜੁਗਾੜ ਸੀਮੈਂਟ ਲਿਆਇਆ ਇਹਨੂੰ ਪਲਟਾਉਣ ਨੂੰ।
ਹੈਂ? ਕਾਹਦੇ ਨਾਲ ਪਲਟਾਏਂਗਾ ਬਾਬਾ? ਖੁਰਚਣੇ ਦੋ ਚੱਕੀ ਫਿਰਦਾ। ਲੈ।
ਕੱਟ ਕਰ ਲਾ ਮੈਂ।
ਹੈਰੀ, ਲੱਗਦਾ ਤੈਨੂੰ ਐਕਸਪੀਰੀਅੰਸ ਹੈ ਬਾਬਾ।
ਐਕਸਪੀਰੀਅੰਸ ਬਾਬਾ ਪੂਰਾ ਹੈ।
ਨਾਲ ਬਾਬਾ ਘੜੀ ਤੇ ਟਾਈਮ ਵੀ ਦੇਖਦਾ ਗਾ ਨਾਲ ਨਾਲ ਵੀ ਕਿੰਨੇ ਟਾਈਮ ਚ ਪੂਰੇ ਸਹੀ ਪੀਜੇ ਵਾਲੇ ਵਾਂਗੂ ਕਿੰਨੇ ਟਾਈਮ ਚ ਬਾਬਾ।
ਇਹ ਤਾਂ ਹੁਣੇ ਬਣ ਜੂ।
ਹਾਂ।
ਪੀਜੇ ਵਾਲਾ ਕੀ ਬਾਅਦ ਦੂਜੇ ਬਾਅਦ ਥੱਲਣਾ ਆਪਾਂ ਤੇ ਬਣ ਗਿਆ ਇਹ।
ਇਹ ਤਾਂ ਪੂਰਾ ਹਿਸਾਬ ਆ, ਪਰ ਆਪਣੇ ਕੋਲ ਉਹ ਹੈ ਨਹੀਂ ਹੈ ਨਾ।
ਜੁਗਾੜ ਹੈ ਨਹੀਂ, ਰੌਲਾ ਉਹਦਾ ਹੈ, ਟੁੱਟੂਗਾ ਹੁਣ ਇਹ, ਆਹ ਟੁੱਟ ਗਿਆ ਬਸ।
ਖੁਰਚਣਾ ਜਿਹਾ ਹੈ ਨਹੀਂਗਾ।
ਹਾਂ।
ਕੋਈ ਨਾ ਬਾਬਾ, ਭੁੱਲਰ ਦੇਖੀ ਆਈ ਮੈਂ ਤੇ ਭੁੱਲਰ ਕੁਛ ਨਹੀਂ ਛੱਡਦੇ। ਆ ਥੱਲੇ ਡਿੱਗਿਆ ਆਸੇ ਪਾਸੇ, ਉਹ ਵੀ ਚੱਕ ਲਾਂਗੇ ਨਾ, ਹਨਾ?
ਮੈਂ ਕਹਿੰਦਾ ਭੈਣ ਛੱਡ ਤੂੰ ਇਹ। ਬਸ, ਬਸ।
ਬਸ, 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 ਬਸ।
ਬਸ, ਬਸ, ਬਸ।
ਬਾਬਾ, ਗੱਲ ਤਾਂ ਬਣ ਗਈ ਹੈ ਨਾ ਜੀ, ਆਪਣੇ ਕੋਲ ਹੈ ਨਹੀਂ ਤਾਂ।
ਬਣ ਗਈ ਗੱਲ, ਪੂਰੀ ਗੱਲ ਬਣ ਗਈ। ਤੇ ਬਾਈ ਲੰਗਰ ਪ੍ਰਸ਼ਾਦੇ ਤੇ ਭੁੱਲਰ ਤਾਂ ਨਾਲ ਦੀ ਨਾਲ ਸੌਂ ਗਿਆ ਤੇ ਆਪਾਂ ਵੀ ਲੱਗਿਆ ਸੌਣਾ। ਅੱਜ ਆਪਣੇ ਬਾਈ ਦੋ ਸਾਥੀ ਕੰਮ ਛੱਡ ਕੇ ਗਏ, ਕਰਕੇ ਬਾਏ ਬਾਏ, ਬੱਸ ਤੇ ਚੜ੍ਹਾ ਤੇ ਚੋਬਰਾਂ ਕੋਲੇ ਸਾਰਾ ਸਮਾਨ ਲੱਦ ਕੇ ਤੋਰ ਤੇ। ਇੱਕ 2 ਮਹੀਨੇ ਲਾ ਕੇ ਗਿਆ, ਕਿਸ਼ੋਰ 1 ਮਹੀਨਾ ਲਾ ਕੇ ਗਿਆ ਗਾ। ਇਹ ਦੋਨੋਂ ਜਾਣੇ ਜਾ ਰਹੇ ਆ, ਫੇਰ ਇਹਨਾਂ ਨੂੰ ਮਿਲਾਂਗੇ, ਰੱਬ ਸੁੱਖ ਰੱਖੇ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਰਪਾਲ ਹੋਣੀਂ ਘਰੇ ਅੱਜ।